ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਨਾਲ ਹੀ ਘਰ ਆ ਵੀਰ ਜੀ ਉਹਨਾਂ ਦਾ। ਹਰਮਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ, ਤਿੰਨ ਮੱਝਾਂ ਤੇ ਇੱਕ ਆ ਕੱਟੀ ਤੁਹਾਨੂੰ ਦਿਖਾਉਣੀ ਹੁਣ ਸਰ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਭਾਜੀ।
ਫੋਨ ਨੰਬਰ ਵੀ ਬੋਲ ਦਿਓ।
8264144231 ਭਾਜੀ।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਔਂਸਰ ਕੱਟੀ ਵੀ ਲੈਂਦੀ ਹੈ ਫਿਰ?
ਹਾਂਜੀ ਭਾਜੀ, ਬਹੁਤ ਸੋਹਣੀ ਝੋਟੀ ਆ ਤੇ।
ਅੱਛਾ, ਚਲੋ ਪਹਿਲਾਂ ਫਿਰ ਉਹੀ ਵਿਖਾ ਦਈਏ, ਫਿਰ ਆ ਮੱਝਾਂ ਵੀ ਤੁਹਾਨੂੰ ਦਿਖਾਉਂਦੇ ਆ ਹੁਣੇ।
ਹਾਂਜੀ। ਹਾਂਜੀ, ਉਹ
ਆਹ ਦੇਖ ਸਕਦੇ ਜੀ, ਸੋਹਣੀ ਝੋਟੀ ਫੱਬਦੀ।
ਭਾਜੀ ਇਹ ਦੋਂਦੀ ਖੀਰੀ ਝੋਟੀ ਏ ਤੇ ਕੱਦ ਵੇਖ ਲਓ, ਕੋਈ ਆਪੇ ਹਿਸਾਬ ਲਾ ਲੇ ਕਿੱਥੇ ਆਉਂਦੀ ਹੈ।
ਅੱਛਾ, ਦੋਂਦੀ ਤੋਂ ਉਹ ਖੀਰੀ ਤੋਂ ਦੋਂਦੀ ਹੁੰਦੀ ਜਿਹੜੀ ਕਹਿੰਦੇ ਕਿ ਦੋਂਦੀ ਲਾ ਲੇ ਕੋਈ ਖੀਰੀ ਲਾ ਲੇ, ਤੇ ਬਾਕੀ ਪਿੱਠ ਪੁੜੇ ਤੋਂ ਚੰਗੀ ਆ।
ਹਾਂਜੀ, ਪਿੱਠ ਪੂਰਾ ਬੜਾ ਸਾਫ ਲੱਗਾ। ਹਾਂਜੀ,
ਬਾਕੀ ਕੱਦ ਕਾਠ ਪੱਖੋਂ ਜਵਾਨ ਆ, ਮੱਝਾਂ ਵਰਗਾ ਹੀ ਕੱਦ ਆ ਜਿਹੜਾ ਇਹਦਾ।
ਕੱਦ ਭਾਜੀ ਬੜਾ ਝੋਟੀ ਕੀਤਾ।
ਬੰਦ ਵਿੱਚ। ਬਾਕੀ ਇਹ ਆ ਵੀ ਚਲੋ ਸਾਂਭੀ ਵੀ ਚੰਗੀ ਆ। ਕਈ ਵਾਰੀ ਕਈ ਕਾਰਨਾਂ ਕਰਕੇ ਇਹੋ ਜਿਹੀਆਂ ਚੀਜ਼ਾਂ ਦੇਣੀਆਂ ਪੈਂਦੀਆਂ। ਆਹ ਦੇਖ ਸਕਦੇ ਹੈਗੀ ਵੀ ਖੀਰੀ ਤੋਂ ਦੋਂਦੀ ਦਈ ਆ। ਹੁਣ ਮੂੰਹ ਫੜਨ ਦੀ ਕੋਸ਼ਿਸ਼ ਕਰਦੇ ਆ ਹੁਣ ਇੱਕ ਵਾਰੀ ਥੋੜੇ ਜਿਹੇ ਵਿਖੇ ਸੀ ਤੁਹਾਨੂੰ। ਆਹ ਦੇਖ ਸਕਦੇ ਜੀ,
ਦੋਂਦੀ ਭਾਜੀ ਪਿਓਰ।
ਠੀਕ ਹੈ ਜੀ। ਤੇ ਇੱਕ ਵਾਰੀ ਝੋਲੀ ਦਿਖਾ ਦਈਏ ਇਹਦੀ।
ਝੋਲੀ ਭਾਜੀ ਥਣ ਥੁਣ ਚਾਰ ਹੀ ਲੱਗੇ, ਡਰਦੀ ਆ ਥੋੜਾ।
ਥੋੜਾ ਡਰਦੀ ਡਰਦੀ ਜੀ ਆ। ਆਹ ਦੇਖ ਸਕਦੇ ਜੀ, ਚਾਰੇ ਥਣ ਦੂਰ ਦੂਰ ਵੱਖਰੇ ਲੱਗੇ ਆ।
ਤੇ ਭਾਜੀ ਵੀਰ ਨੇ ਸਾਂਭੀ ਬੜੇ ਸ਼ੌਂਕ ਨਾਲ ਸੀ। ਹੁਣ ਇਟਲੀ ਚੱਲ ਚੱਲਿਆ ਆਇਆ ਤੇ ਮੈਨੂੰ ਆਂਦਾ ਹਰਮਨ ਲੈ ਜਾ।
ਅੱਛਾ ਅੱਛਾ,
ਉਹਨੇ ਸਾਂਭੀ ਬੜੇ ਸ਼ੌਂਕ ਨਾਲ ਝੋਟੀ।
ਠੀਕ ਆ।
ਤੇ ਸਾਡੇ ਘਰ ਆ ਕੇ ਭਾਜੀ ਪਰਸੋਂ ਬੋਲੀ, ਆਪਾਂ ਟੀਕਾ ਰਖਾਤਾ ਜੀ।
ਅੱਛਾ ਅੱਛਾ, ਪਰਸੋਂ ਬੋਲ ਵੀ ਪਈ ਸੀ।
ਨਿਕਲੇ ਨਾ ਨਿਕਲੇ ਅਗਲੇ ਦੇ ਕਰਮ। ਹਾਂਜੀ, ਆਪਣੇ ਘਰ ਲਿਆ ਕੇ ਟੀਕਾ ਰਖਾਇਆ ਭਾਜੀ 500 ਦਾ ਆਪਾਂ ਵਧੀਆ।
ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੋਹਰਾ ਦਾ। ਵੇਖ ਲਓ ਭਾਜੀ, ਤਿਆਰ ਹੋਈ ਝੋਟੀ ਕਿੰਨੇ ਦੀ ਆ, ਲੱਖੋਂ ਬਾਹਰ ਹੀ ਆ, ਤੁਹਾਨੂੰ ਪਤਾ ਹੁਣ ਤੇ ਮੁੱਲ 45,000 ਕਰਦੇ ਜੀ।
ਤੇ ਦੇਣੀ ਕਿੰਨੀ?
40 ਦੀ ਦੇ ਦਈਏ?
38 ਦੀ ਦੇ ਦਈਏ।
ਦੇ ਦਾਂਗੇ ਭਾਜੀ। ਹਾਂ ਨਾ ਹੀ ਤੁਹਾਨੂੰ ਪਤਾ ਘਰ ਦੀ ਝੋਟੀ ਪਾਲੀਏ ਕਿੰਨਾ ਚਿਰ ਲੱਗਦਾ।
ਬਾਕੀ ਇਹ ਆ ਵੀ ਰਾਜੀ ਝੋਟੀ ਸਾਂਭੀ ਆ, ਕੱਦ ਵਜਨ ਚ ਚੰਗੀ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਕੋਈ ਖੜੇ ਕੋਈ ਸਾਂਭਣ ਵਾਲਾ।
ਸੋਹਣੀ ਝੋਟੀ ਆ, ਪਿੱਠ ਪੂਰਾ ਬੜਾ ਸਾਫ ਲੱਗਾ ਭਾਜੀ ਝੋਟੀ।
ਤੇ ਝੋਟੀ ਜਿੱਦਣ ਤਿਆਰ ਹੋਈ ਤੇ ਚੰਗੀ ਤਿਆਰ ਹੋਣੀ ਆ, ਮੂੰਹ ਮੱਥੇ ਤੇ ਵੀ ਸੋਹਣੀ ਆ।
ਬਾਕੀ ਭਾਜੀ ਆਹ ਝੋਟੀ ਦਾ ਸੂਆ ਦੂਜਾ ਜੇ।
ਠੀਕ ਆ।
ਦੇਣਾ ਇਹ 5-7 ਕੱਢਦੀ ਝੋਟੀ, ਬਣਦੀ ਬੜੀ ਆ, ਸ਼ਹਿਦ ਹੁੰਦਿਆ ਜੀ ਹਲੇ ਥਣਾਂ ਦੇ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਜੀ ਪਹਿਲੇ ਸੂਏ ਘਰ ਵਾਲਿਆਂ ਕਿਹਾ 10 ਲੀਟਰ ਦੁੱਧ ਚੋਣ ਦੀ ਰਹੀ ਯਾਰ, ਵੀ ਚਲੋ ਜ਼ਿਆਦਾ ਨਹੀਂ, 10-12 ਲੀਟਰ ਕੱਢੀ ਜਾਊ।
ਤੋਰੋ ਫਿਰ ਇੱਕ ਵਾਰੀ ਨੂੰ। ਹਾਂ, ਦੇਖ ਸਕਦੇ। ਬਾਕੀ ਇਹ ਆ ਵੀ ਚਲੋ ਜੇ ਹਵਾਨਾ ਭਰ ਜਾਣਾ ਵਾ ਇਹਨੇ।
ਇਹ ਭਾਜੀ ਦਿਨ ਖੜਦੀ ਝੋਟੀ 7-8 ਹਫਤਾ ਲੈ ਜੂਗੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਭਾਜੀ ਦਾ 70,000 ਜੇ, 65,000 ਦੀ ਦੇ ਦਈਏ,
2000 ਹੋਰ ਛੱਡ ਦਈਏ।
62 ਦੀ ਭਾਜੀ ਦੇ ਦਾਂਗੇ।
ਅੱਛਾ, 62 ਦੀ ਦੇ ਦੋਗੇ।
ਹਾਂਜੀ, ਬਾਕੀ ਕਰ ਦਾਂਗੇ ਥੋੜਾ ਬਹੁਤਾ ਕੋਈ ਵੀਰ ਭਰਾ।
ਠੀਕ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਮੱਝ ਆ, ਇਹ ਵੀ ਚੰਗੇ ਕੱਦ ਕਾਠ 'ਚ ਆ, ਭਾਰੀ ਆ ਸਰੀਰੋਂ ਜਿਹੜੀ, ਤੇ ਥਣ ਵੀ ਇਹਦਾ ਚੰਗਾ ਦੂਰ ਦੂਰ ਲੱਗਾ ਆ। ਆਹ ਥਣ ਇਹਦੇ ਦੇਖ ਸਕਦੇ ਆ, ਬਿਲਕੁਲ ਦੂਰ ਦੂਰ ਥਣ ਇਹਦੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਪਿਛਲੇ ਸੂਏ ਘਰ ਵਾਲਿਆਂ ਦੇ ਕਿਹਾ 14-15 ਲੀਟਰ ਚੋਂਦੇ ਰਹੇ ਜੀ।
ਅੱਛਾ,
ਐਰਕਾ ਵੀ ਚਲੋ ਜ਼ਿਆਦਾ ਨਹੀਂ, 14-15 ਕਿਲੋ ਮੈਂ ਚਵਾਈ ਜਾਊਗੀ। ਏਡੀ ਮੈਂ ਨਾ ਭਾਜੀ 14 ਕਿਲੋ ਦੁੱਧ ਨਾ ਦਿੱਤਾ ਤੇ ਕਿੰਨੇ ਦੇਣਾ ਫਿਰ?
ਬਾਕੀ ਭਾਰੀ ਆ ਮੱਝ ਪੂਰੀ, ਡੇਅਰੀਆਂ ਦੇ ਮਤਲਬ ਵਾਲੀ ਮੱਝ ਆ ਜਿਹੜੀ।
ਵਿਖਾ ਦੋ ਅਜੇ ਦਿਨ ਖੜਦੀ ਭਾਜੀ 5-7,
ਠੀਕ ਆ,
ਅਜੇ ਹੋਰ ਤਿਆਰ ਹੋਊਗੀ।
ਖੋਲੋ ਹਾਂ ਫਿਰ ਤੋਰੀਏ। ਚੰਗੇ ਪਿੱਠ ਪੁੜੇ ਦੀ ਹੈ ਤੇ ਚੰਗੀ ਸਾਂਭੀ ਸੁੰਭੀ ਆ ਕਿਸੇ ਨੂੰ। ਬਾਕੀ ਅੱਖਾਂ ਇਹਦੀਆਂ ਕਾਲੀਆਂ ਆ, ਕਈ ਵਾਰੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ। ਹਾਂ, ਅਜੇ ਇੱਕ ਮੱਝ ਤੁਹਾਨੂੰ ਹੋਰ ਵਿਖਾਉਣੀ ਹੌਲੇ ਭਾਅ 'ਚ।
2.5-3 ਕਿਲੋ ਭਾਜੀ ਗਾੜ ਹੀ ਨਿਕਲੂਗੀ ਮੈਂ ਦੀ, ਗਾੜੀਆਂ ਚੱਡਾ ਵਿਖਾ ਰਹੀਏ ਇੱਕ ਨਾ ਫਿਰ, ਅਜੇ ਹੋਰ ਤਿਆਰ ਹੋਣੀ ਮੈਂ।
ਹਾਂ, ਦੇਖ ਸਕਦੇ ਥੱਲਿਓਂ ਇੱਕ ਵਾਰੀ ਚੰਗੀ ਭਰਨ ਦੀ, ਤੇ ਬਾਕੀ ਗਾਂਹ ਨੂੰ ਵੀ ਹਵਾਨਾ ਚੰਗਾ ਭਰਨ ਦੀ। ਤੇ ਇਹਦਾ ਫਿਰ ਮੁੱਲ
ਵੇਖ ਲਓ ਭਾਜੀ 14-14 15-15 ਕਿਲੋ ਵਾਲੀ ਮੈਂ ਤਾਂ ਲੋਕ ਲੱਖ ਲੱਖ ਮੰਗੀ ਜਾਂਦੇ ਆ।
ਤੁਸੀਂ ਕਿੰਨੇ ਮੰਗਣੇ ਜੀ?
85,000,
ਤੇ ਦੇਣੀ ਕਿੰਨੇ ਦੀ ਆ?
75,000 ਦੀ ਦੇ ਦਈਏ, 72,000 ਦੀ ਹਾਂ ਨਾ ਦੇ ਦਈਏ।
ਕਰ ਦਈਏ ਵਿੱਚ ਮਾਣ ਤਾਨ ਹੋਰ ਥੋੜਾ ਬਹੁਤ। ਅੱਛਾ, 72,000 ਦੀ।
ਹਾਂਜੀ,
ਚਲੋ ਬਾਕੀ ਛੋਟ ਛਾਟ ਕਰ ਦੋਗੇ ਮੌਕੇ ਤੇ।
ਕਰ ਦਾਂਗੇ। ਹਾਂਜੀ, ਮੌਕੇ ਤੇ ਥੋੜਾ ਬਹੁਤਾ ਵੀਰ ਭਰਾ ਲਾਊ।
ਠੀਕ ਹੈ। ਤੇ ਇੱਕ ਮੱਝ ਹੋਰ ਹੈਗੀ ਹੌਲੇ ਭਾਅ 'ਚ।
ਹਾਂਜੀ, ਆਹ ਮੱਝ ਜੇ ਭਾਜੀ, ਇਹਦਾ ਭਾਜੀ ਬੱਚਾ ਮਰਿਆ ਜੇ, ਸੂਈ ਨੂੰ ਹੋ ਗਿਆ ਇਹ ਮਹੀਨਾ ਡੇਢ ਮਹੀਨਾ।
ਅੱਛਾ,
ਦੁੱਧ 7 ਕਿਲੋ ਜੇ ਪਹਾੜੇ ਦੇ ਮਿਲਦੀ ਆ।
ਹੈਗਾ ਪੱਕਾ ਦੁੱਧ 7 ਲੀਟਰ?
ਹਾਂਜੀ ਹਾਂਜੀ ਭਾਜੀ।
ਠੀਕ ਹੈ, ਤੋਰੋ। ਹਾਂ, ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਸਿਆਲ ਸਿਆਲ ਇਹਨੇ ਦੁੱਧ ਦੇਈ ਜਾਣਾ ਹੈ। ਅੱਖਾਂ ਇਹਦੀਆਂ ਬਿੱਲੀਆਂ ਆ।
ਦੇਣੀ ਜੋ ਭਾਜੀ, ਨਿਗਾਹ ਦਾ ਸਿੰਗ ਲੱਗਾ ਜੀ। ਆ ਮਗਰਲਾ ਥਣ ਭਾਜੀ ਰੱਖਦਾ ਜੋ ਪਰਲਾ।
ਅੱਛਾ,
ਹਾਂਜੀ, ਬਾਕੀ ਤਿੱਲੜਾ ਹੀ ਲਈ ਆਪਾਂ, ਤਿੱਲੜਾ ਹੀ ਦੇ ਦਾਂਗੇ। ਮੁੱਲ ਇਹਦਾ 40,000 ਜੀ, 37,000 ਦੀ ਦੇ ਦਈਏ।
ਤੁਹਾਡੀ ਮਰਜ਼ੀ ਆ ਕਿ 35 ਦੀ ਦੇ ਦਈਏ?
ਤੁਸੀਂ ਦੱਸ ਦਿਓ। ਦੇ ਦਾਂਗੇ ਭਾਜੀ, ਹਾਂ ਨਹੀਂ।
ਅੱਛਾ, 35,000 ਦੀ ਦੇ ਦੋਗੇ ਤੇ ਦੁੱਧ 7 ਲੀਟਰ ਚਵਾ ਦੋਗੇ ਘਰ ਹੁਣ?
ਹਾਂਜੀ, ਦੇ ਦਾਂਗੇ। ਹਾਂਜੀ ਭਾਜੀ, ਕੋਈ ਵੀਰ ਦੋ ਟਾਈਮ ਚੋਵੇ ਖੜੇ, ਭਲਾ ਚਾਰ ਟਾਈਮ ਚੋਵੇ, ਇਹੋ ਬੇਨਤੀ ਗੱਬਣਾਂ ਆਪਣੀਆਂ ਪਾਸ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਭਾਜੀ।
ਬਾਕੀ ਇਹਦੀ ਆਪਣੀ ਕੋਈ ਦੋ ਟਾਈਮ ਚਵਾਈ ਕਰ ਲੇ ਤੇ ਆਹ ਗੱਬਣ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ।